ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਆਪਾਂ ਨੂੰ ਪਤਾ ਹੀ ਆ ਵੀ ਜਿਹੜੇ ਰਾਸ਼ਨ ਕਾਰਡ ਦੀ KYC ਹੋ ਰਹੀ ਹੈ, ਉਹਦੇ ਵਿੱਚ ਜਿਹੜੀ ਛੋਟੇ ਬੱਚਿਆਂ ਦੀ ਜਿਹੜੇ ਆ ਉਹ ਜ਼ਿਆਦਾ ਪ੍ਰੋਬਲਮ ਆ ਰਹੀ ਆ ਉਹਨਾਂ ਦੀ KYC 'ਚ। ਉਹਦੇ ਤੇ ਅੱਜ ਆਪਾਂ ਗੱਲ ਕਰਾਂਗੇ ਵੀ ਉਹਦਾ ਜਿਹੜਾ ਹੱਲ ਕਿਵੇਂ ਹੋਣਾ ਵਾ ਤੇ ਪੂਰੀ ਜਾਣਕਾਰੀ ਦਵਾਂਗੇ, ਚਾਹੇ ਉਹ 5 ਸਾਲ ਤੋਂ ਬੱਚੇ ਛੋਟੇ ਆ, ਚਾਹੇ 5 ਸਾਲ ਤੋਂ ਵੱਡੇ ਆ। ਤੇ ਜੇ ਤੁਸੀਂ ਵੀਡੀਓ ਤੇ ਨਵੇਂ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਇਸ ਤਰ੍ਹਾਂ ਦੀਆਂ ਹਰ ਤਰ੍ਹਾਂ ਦੀ ਜਿਹੜੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕਣ। ਤੇ ਹੁਣ ਆਪਾਂ ਗੱਲ ਕਰਦੇ ਹਾਂ ਵੀ ਜਿਹੜੀ KYC ਸੀਗੀ ਬੱਚਿਆਂ ਦੀ, ਉਹਦੀ ਜਿਹੜੀ ਪ੍ਰੋਬਲਮ ਆ ਰਹੀ ਹੈ, ਉਹਦਾ ਹੱਲ ਕਿਵੇਂ ਕਰਨਾ। ਜਿਵੇਂ ਕਿ ਜਿਹੜੇ ਆਪਣੇ ਆਧਾਰ ਕਾਰਡ ਬੱਚਿਆਂ ਦੇ ਛੋਟਿਆਂ ਦੇ ਬਣੇ ਹੁੰਦੇ ਆ, ਜਿਵੇਂ 5 ਸਾਲ ਤੋਂ ਜਿਹੜੇ ਛੋਟੇ ਬੱਚੇ ਆ, ਪਹਿਲਾਂ ਆਪਾਂ ਉਹਨਾਂ ਦੀ ਗੱਲ ਕਰ ਲੈਂਦੇ ਆ, ਫਿਰ 5 ਸਾਲ ਤੋਂ ਜਿਹੜੇ ਵੱਡੀ ਉਮਰ ਦੇ ਬੱਚੇ ਉਹਨਾਂ ਦਾ ਦੱਸਾਂਗੇ। ਜਿਹੜੇ 5 ਸਾਲ ਤੋਂ ਛੋਟੇ ਬੱਚੇ ਆ, ਉਹਨਾਂ ਦੇ ਆਧਾਰ ਕਾਰਡ ਦੇ ਉੱਤੇ ਲਿਖਿਆ ਹੁੰਦਾ ਵਾ ਵੀ ਜਿਹੜਾ ਆਧਾਰ ਕਾਰਡ ਹੈ, ਇਹ 5 ਸਾਲ ਲਈ ਵੈਲਿਡ ਆ ਤੇ ਨਾ ਹੀ ਉਹਦੇ ਵਿੱਚ ਬੱਚੇ ਦੀਆਂ ਜਿਹੜੀਆਂ ਅੱਖਾਂ ਕੈਪਚਰ ਕੀਤੀਆਂ ਜਾਂਦੀਆਂ। ਇਸ ਕਰਕੇ ਜਦੋਂ 5 ਸਾਲ ਤੋਂ ਪਹਿਲਾਂ ਪਹਿਲਾਂ ਆਪਾਂ ਉਹਦੀ ਫਿੰਗਰਪ੍ਰਿੰਟ ਜਾਂ ਕਿਤੇ KYC ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਉਹਦੇ ਫਿੰਗਰਪ੍ਰਿੰਟ ਨਹੀਂ ਆਉਂਦੇ। ਬੱਚੇ ਦੇ ਜਨਮ ਤੋਂ ਲੈ ਕੇ 5 ਸਾਲ ਦੀ ਉਮਰ ਤੱਕ ਉਹਦਾ ਆਧਾਰ ਕਾਰਡ ਜਿਹੜਾ ਉਹੀ ਵੈਲਿਡ ਰਹਿੰਦਾ ਵਾ। ਪਰ ਜਦੋਂ 5 ਸਾਲ ਤੋਂ ਉਮਰ ਉਹਦੀ ਉੱਪਰ ਹੋ ਜਾਂਦੀ ਹੈ ਤੇ ਉਦੋਂ ਉਹਨੂੰ ਜਿਹੜਾ ਆਧਾਰ ਕਾਰਡ ਉਹ ਨਵਾਂ ਬਣਾਉਣਾ ਪੈਂਦਾ ਵਾ, ਕਿਉਂਕਿ ਜਿਹੜੀ 5 ਸਾਲ ਤੋਂ ਪਹਿਲਾਂ ਦਾ ਬਣਿਆ ਹੁੰਦਾ, ਨਾ ਤਾਂ ਉਹਦੇ ਵਿੱਚ ਬੱਚੇ ਦੇ ਫਿੰਗਰਪ੍ਰਿੰਟ ਹੁੰਦੇ ਆ। ਇਸੇ ਕਰਕੇ ਜਿਹੜੇ ਛੋਟੇ ਬੱਚੇ ਆ, ਉਹਨਾਂ ਦੀ KYC ਨਹੀਂ ਹੋ ਰਹੀ, ਕਿਉਂਕਿ ਉਹਨਾਂ ਦੇ ਫਿੰਗਰਪ੍ਰਿੰਟ ਪਹਿਲਾਂ ਤੋਂ ਹੀ ਨਹੀਂ ਲਏ ਗਏ। ਕੱਲਾ ਉਹ ਨਾਮ ਵਾਈਜ਼ ਉਹਦਾ ਜਿਹੜਾ ਐਡਰੈਸ ਤੇ ਉਹਨਾਂ ਦੇ ਮਾਂ-ਬਾਪ ਦੇ ਨਾਂ ਦੇ ਨਾਲ ਬਣਿਆ ਹੋਇਆ ਜਿਹੜਾ ਆਧਾਰ ਕਾਰਡ ਹੁੰਦਾ ਉਹਨਾਂ ਦਾ। ਹੁਣ ਗੱਲ ਕਰ ਲੈਂਦੇ ਹਾਂ ਆਪਾਂ ਜਿਹੜੇ 5 ਸਾਲ ਤੋਂ ਵੱਡੀ ਉਮਰ ਦੇ ਬੱਚੇ ਆ, ਉਹਨਾਂ ਦੀ ਵੀ ਪ੍ਰੋਬਲਮ ਆ ਰਹੀ ਆ। ਉਹਨਾਂ 'ਚ ਕੀ ਪ੍ਰੋਬਲਮ ਆ, ਉਹ ਮੈਂ ਤੋਂ ਪਹਿਲਾਂ ਹੀ ਦੱਸ ਕੇ ਹਟਿਆ ਮੈਂ ਤੁਹਾਨੂੰ ਵੀ ਜਿਹੜਾ ਆਧਾਰ ਕਾਰਡ ਆ, ਉਹ ਬੱਚੇ ਦੀ 5 ਸਾਲ ਲਈ ਵੈਲਿਡ ਹੁੰਦਾ, ਜਿਹੜਾ ਪਹਿਲਾਂ ਜਨਮ ਤੋਂ ਲੈ ਕੇ ਬਣਿਆ। ਉਹ ਜਦੋਂ 5 ਸਾਲ ਤੋਂ ਉਮਰ ਵੱਡੀ ਹੋ ਜਾਂਦੀ ਆ, ਆਪਾਂ ਇਗਨੋਰ ਕਰ ਦਿੰਦੇ ਆ, ਜਿਹੜਾ ਉਹਦਾ ਆਧਾਰ ਕਾਰਡ ਆ ਅਪਡੇਟ ਨਹੀਂ ਕਰਾਉਂਦੇ, ਕਿਉਂਕਿ ਜਦੋਂ ਬੱਚਾ 5 ਸਾਲ ਤੋਂ ਉੱਪਰ ਦੀ ਉਮਰ ਦਾ ਹੋ ਜਾਂਦਾ, 6ਵੇਂ ਸਾਲ ਦੇ ਵਿੱਚ ਐਂਟਰ ਕਰ ਜਾਂਦਾ, ਤਾਂ ਉਹਦੇ ਆਧਾਰ ਕਾਰਡ ਨਵੇਂ ਬਣਾਉਣ ਦੀ ਜਿਹੜੀ ਲੋੜ ਪੈਂਦੀ ਆ। ਜਦੋਂ ਨਵਾਂ ਆਧਾਰ ਕਾਰਡ ਬਣਦਾ, ਉਹਦੇ ਵਿੱਚ ਫਿਰ ਉਹਦੇ ਫਿੰਗਰਪ੍ਰਿੰਟ ਵੀ ਲਏ ਜਾਂਦੇ ਆ, ਜਦੋਂ ਨਵਾਂ ਆਧਾਰ ਕਾਰਡ ਅਪਡੇਟ ਹੋਣਾ ਵਾ, ਤੇ ਅੱਖਾਂ ਵੀ ਕੈਪਚਰ ਕੀਤੀਆਂ ਜਾਂਦੀਆਂ ਨੇ। ਤੇ ਉਹ ਉਸ ਤੋਂ ਬਾਅਦ ਹੀ ਫਿਰ ਉਹਦੇ ਜਿਹੜੇ ਫਿੰਗਰਪ੍ਰਿੰਟ ਉਹਦੇ ਦੇ ਆਧਾਰ ਕਾਰਡ ਨਾਲ ਚੜ੍ਹਦੇ ਆ, ਲਿੰਕ ਹੁੰਦੇ ਆ, ਠੀਕ ਹੈ। ਇਸ ਕਰਕੇ ਜਿਹੜੇ ਬੱਚੇ 5 ਸਾਲ ਤੋਂ ਛੋਟੇ, ਉਹਨਾਂ ਦਾ ਹੋਣੇ ਹੀ ਨਹੀਂਗੇ, ਉਹ ਤਾਂ ਤੁਸੀਂ ਕਲੀਅਰ ਆ, ਕਿਉਂਕਿ ਉਹਨਾਂ ਦੇ ਫਿੰਗਰਪ੍ਰਿੰਟ ਹੁੰਦੇ ਨਹੀਂਗੇ। ਪਰ ਜਦੋਂ 5 ਸਾਲ ਤੋਂ ਉੱਤੇ ਹੁੰਦੇ ਆ, ਫਿਰ ਆਪਾਂ ਨੂੰ ਉਹਨਾਂ ਦੇ ਫਿੰਗਰਪ੍ਰਿੰਟ ਕਰਾਉਣੇ ਪੈਂਦੇ ਆ। ਇਸ ਕਰਕੇ ਤੁਸੀਂ ਨਜ਼ਦੀਕੀ ਜਿਹੜਾ ਸੇਵਾ ਕੇਂਦਰ ਆ ਤੁਹਾਡਾ ਬਣੇ ਹੋਏ ਆ, ਉੱਥੇ ਜਾ ਕੇ ਬੱਚਿਆਂ ਦੇ ਜਿਹੜੇ 5 ਸਾਲ ਤੋਂ ਉਮਰ ਉਹਨਾਂ ਦੀ ਉੱਪਰ ਹੋ ਚੁੱਕੀ ਆ, ਉਹਨਾਂ ਦੇ ਆਧਾਰ ਕਾਰਡ ਅਪਡੇਟ ਕਰਵਾਓ। ਉਹ ਜ਼ਰੂਰੀ ਆ ਤੁਹਾਨੂੰ ਕਰਾਉਣੇ। ਜਦੋਂ ਤੁਹਾਡੇ ਆਧਾਰ ਕਾਰਡ ਅਪਡੇਟ ਹੋ ਜਾਣਗੇ ਤਾਂ ਬੱਚੇ ਦੇ ਜਿਹੜੇ ਫਿੰਗਰਪ੍ਰਿੰਟ ਉਹ ਆਪਣੇ ਆਪ ਹੀ ਉਹਦੇ ਨਾਲ ਲਿੰਕ ਹੋ ਜਾਣਗੇ। ਤੇ ਜਦੋਂ ਫਿਰ ਤੁਸੀਂ ਰਾਸ਼ਨ ਕਾਰਡ ਦੇ ਲਈ ਜਦੋਂ KYC ਕਰਾਉਣੀ ਆ, ਬੱਚੇ ਦੇ ਤੁਸੀਂ ਜਾਓਗੇ ਤਾਂ ਫਿਰ ਉਹ ਜਿਹੜੀ ਉਹਨਾਂ ਦੀ ਮਸ਼ੀਨ ਦੇ ਉੱਤੇ ਉਹਨਾਂ ਦੇ ਫਿੰਗਰਪ੍ਰਿੰਟ ਆਉਣੇ ਸਟਾਰਟ ਹੋ ਜਾਣਗੇ। ਬਹੁਤੇ ਕਾਰਨ ਇਹੀ ਆ ਕਿ ਬੱਚਿਆਂ ਦੇ ਜਿਹੜੇ ਆਧਾਰ ਕਾਰਡ ਅਪਡੇਟ ਨਹੀਂ ਹੋਏ ਹੋਏ ਤੇ ਉਹਦੇ ਕਾਰਨ ਹੀ ਆ ਜਿਹੜਾ ਉਹ ਆਧਾਰ ਕਾਰਡ ਦੀ KYC ਨਹੀਂ ਹੋ ਰਹੀ, ਜਿਹੜੇ 5 ਸਾਲ ਤੋਂ ਉੱਤੇ ਬੱਚੇ ਆ, ਉਹਨਾਂ ਦੀ ਗੱਲ ਕਰ ਰਿਹਾ ਮੈਂ। ਇਸ ਕਰਕੇ ਤੁਸੀਂ ਆਪਣੇ ਆਧਾਰ ਕਾਰਡ ਚੈੱਕ ਕਰੋ। ਜੇ ਉਹਨਾਂ ਦੀ ਉਮਰ ਹੁਣ 5 ਤੋਂ ਉੱਪਰ ਹੋ ਗਈ ਹੈ ਤੇ ਉਹਨਾਂ ਦਾ ਆਧਾਰ ਕਾਰਡ ਹਲੇ 5 ਸਾਲ ਵਾਲਾ ਵੈਲਿਡ ਵਾਲਾ ਹੀ ਜਿਹੜਾ ਹੈਗਾ ਤੁਹਾਡਾ, ਤਾਂ ਉਹ ਤੁਹਾਨੂੰ ਫਿਰ ਅਪਡੇਟ ਕਰਨਾ ਪਊਗਾ, ਕਿਉਂਕਿ ਉਹਦੇ ਉੱਪਰ ਲਿਖਿਆ ਵੀ ਜਾਂਦਾ ਵਾ ਵੀ ਇਹ ਆਧਾਰ ਕਾਰਡ ਜਿਹੜਾ 5 ਸਾਲ ਲਈ ਵੈਲਿਡ ਆ। ਉਹ ਆਧਾਰ ਕਾਰਡ ਉੱਤੇ ਲਿਖਿਆ ਹੋਊਗਾ ਤੁਹਾਡੇ। ਤੇ ਜਿਹੜਾ ਤੁਸੀਂ ਨਵਾਂ ਬਣਾਓਗੇ, ਉਹਦੇ ਤੋਂ ਤੁਹਾਡੀ ਫਿਰ ਉਹ ਬੱਚੇ ਦੀ ਜਿਹੜੀ ਆ ਫੋਟੋ ਵੀ ਅਪਡੇਟ ਹੋਊਗੀ ਤੇ ਫਿੰਗਰਪ੍ਰਿੰਟ ਤੇ ਆਈ ਵੀ ਕੈਪਚਰ ਹੋਊਗੀ। ਇਸ ਕਰਕੇ ਜਿਨ੍ਹਾਂ ਦੀ ਵੀ ਇਹ ਹੁਣ ਜਦੋਂ ਤੁਸੀਂ KYC ਕਰਾਉਣ ਜਾਂਦੇ ਹੋ, ਛੋਟੇ ਬੱਚਿਆਂ ਦੀ ਜਿਨ੍ਹਾਂ ਦੀ ਇਹ ਪ੍ਰੋਬਲਮ ਆ ਰਹੀ ਹੈ ਫਿੰਗਰਪ੍ਰਿੰਟ ਵਾਲੀ, ਤਾਂ ਉਹ ਇੱਕੋ ਹੀ ਹੱਲ ਆ, ਤੁਸੀਂ ਜਿਹੜਾ ਆਪਣਾ ਆਧਾਰ ਕਾਰਡ ਆ ਉਹ ਅਪਡੇਟ ਕਰਾਉਣਾ ਵਾ ਤੇ ਜਦੋਂ ਉਹਦਾ ਅਪਡੇਟ ਹੋ ਗਿਆ ਤੁਹਾਡਾ, ਉਸ ਤੋਂ ਬਾਅਦ ਹੀ ਇਹ ਜਿਹੜਾ ਮੁਸ਼ਕਲ ਦਾ ਹੱਲ ਹੋਊਗਾ। ਇਸ ਲਈ ਤੁਸੀਂ ਸਭ ਤੋਂ ਪਹਿਲਾਂ ਆਪਣਾ ਜਿਹੜਾ ਆਧਾਰ ਕਾਰਡ ਆ ਉਹ ਬੱਚੇ ਦਾ ਚੈੱਕ ਕਰਨਾ ਵਾ। ਜੇ ਉਹ 5 ਸਾਲ ਤੋਂ ਛੋਟੇ ਬੱਚੇ ਦਾ ਹੀ ਆ, ਹਾਲੇ ਨਹੀਂ ਅਪਡੇਟ ਹੋਇਆ ਹੋਇਆ, ਤਾਂ ਉਸ ਨੂੰ ਸਭ ਤੋਂ ਪਹਿਲਾਂ ਆਪਣਾ ਆਧਾਰ ਕਾਰਡ ਨੂੰ ਅਪਡੇਟ ਕਰਾਓ ਤੇ ਉਸ ਤੋਂ ਬਾਅਦ ਬੱਚੇ ਦੇ ਜਿਹੜੇ ਫਿੰਗਰਪ੍ਰਿੰਟ ਆਉਣੇ ਸਟਾਰਟ ਹੋ ਜਾਣਗੇ। ਤੇ ਜੇ ਵੀਡੀਓ ਵਧੀਆ ਲੱਗੀ ਹੈ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।